ਹਾਂਜੀ, ਅੱਜ ਨਿਗਾਹ ਦਾ ਐ ਲੱਗਦੀ ਵੀ ਜਿਵੇਂ ਭੈਂਗਾ ਲੱਗ ਰਿਹਾ।
ਆਹੋ, ਇੰਚ ਲੱਗੋਗੇ ਨਾ।
ਵੀਰੇ, ਤੂੰ ਗੱਡੀ ਚਲਾ ਯਾਰ। ਅੱਜ ਅਸੀਂ Suddenly Plan ਬਣ ਗਿਆ ਆਪਣਾ ਅ ਮੁੱਲਾਪੁਰ ਦਾਖਾਂ ਚ, ਮੁੱਲਾਪੁਰ
ਮੁੱਲਾਂਪੁਰ ਦਾਸ।
ਆਈਪੀਐਲ
ਦਾਸ, ਉੱਥੇ ਆਈਪੀਐਲ ਵੰਡੀਚਣੀ ਹੈ, ਉਹ ਸੌਰੀ, ਆਈਪੀਐਲ ਦਾ ਮੈਚ ਏ ਤੇ ਅੱਜ ਆਪਣੇ ਆਰਸੀਬੀ ਤੇ ਕਿਹੜੀ ਕੰਟਰੀ ਦਾ?
ਆਰਸੀਬੀ ਤੇ ਪੰਜਾਬ। ਪੰਜਾਬ ਕਿੰਗਸ ਇਲੈਵਨ, ਪੰਜਾਬ ਕਿੰਗਸ।
ਪਤਾ ਨਹੀਂ ਮੈਚ ਕਿੰਨਾ ਹੁੰਦਾ ਪਿਆ।
ਉਹ ਯਾਰ, ਕ੍ਰਿਕਟ ਪਸੰਦ ਨਹੀਂ ਨਾ, ਸੌਰੀ ਟੂ ਸੇ, ਕ੍ਰਿਕਟ ਜਮਾ ਨਹੀਂ ਪਸੰਦ, ਪਰ ਆ ਦੋ ਬੰਦਿਆਂ ਕਰਕੇ ਮੈਂ ਚੱਲਿਆ।
ਅਠਾਈ।
ਇਹ ਕਹਿੰਦੇ ਮਾਹੌਲ ਵੇਖਣਾ ਮਨਰਾਜ ਵੀਰ ਕਹਿੰਦੇ।
ਇਹ ਕਹਿੰਦਾ ਮੈਂ ਗਰਾਊਂਡ ਖੁੱਲੀ ਵੇਖਣੀ ਹੈ। ਵੈਸੇ ਤਾਂ ਵੀਰ ਖੁਦ ਐਥਲੀਟ ਆ ਤੇ ਪਰ ਫਿਰ ਵੀ ਵੀਰ ਕਹਿੰਦਾ ਵੀ ਮੈਂ ਜਾਣਾ ਹੀ ਜਾਣਾ, ਇਹਨੂੰ ਲੈ ਕੇ ਚੱਲਦੇ ਆ। ਬਾਕੀ ਤੁਹਾਨੂੰ ਦਰਸ਼ਨ ਕਰਾਉਣੇ ਫਰੀਦਕੋਟ ਸ਼ਹਿਰ ਨਗੀਨਾ, ਇੱਕ ਦਿਨ ਮੀਂਹ ਚਿੱਕੜ ਮਹੀਨਾ। ਲੈ ਵਾਈਡ ਕਰਤੀ ਆ। ਕੁੱਤਾ ਸਾਡਾ ਥੋੜਾ ਜਿਹਾ ਢਿੱਲਾ ਆ, ਇਹ ਅੱਗੇ ਦੇਖੇਗਾ। ਤੇ ਕਈ ਚੀਜ਼ਾਂ ਦਾ ਤੁਸੀਂ ਮਾਫੀ, ਇਹ ਮੈਂ ਪਹਿਲੀ ਵੀਡੀਓ ਪਾਉਂਗਾ ਆਪਦੀ YouTube ਤੇ, ਕਿਉਂਕਿ ਲੋਕਾਂ ਨੂੰ ਵੇਖ ਵੇਖ ਜੈਲਿਸ ਹੋ ਰਹੀ ਵੀ ਇਨਕਮ ਸੋਰਸ ਬੜੇ, ਇਨਕਮ ਸੋਰਸ ਬੜੇ। ਤੇ ਜੇ ਕੋਈ ਗਾਲ ਮੰਦਾ ਚੱਲ, ਓ ਹੈਲੋ, ਕੁੱਤਾ ਪੈ ਸਕਦਾ, ਪਿਆ ਤਾਂ ਪਹਿਲਾਂ ਹੀ ਆ ਉਹ।
ਹਾਂਜੀ ਹਾਂਜੀ।
ਬਾਕੀ ਕੋਈ ਗਾਲ ਮੰਦਾ ਹੋ ਜੇ ਤੇ ਉਹਦੇ ਲਈ ਪਹਿਲਾਂ ਹੀ ਲੱਤਾਂ ਬਾਹਾਂ ਹੱਥ ਜੋੜ ਕੇ ਮਾਫੀ। ਆ ਕਿਹੜਾ ਚੌਂਕ ਆ?
ਕੰਮੇ ਆਣਾ ਚਾਹੋ।
ਕੰਮੇ ਵਾਲਾ ਚੌਂਕ, ਮੱਛੀ ਚੌਂਕ। ਤੁਸੀਂ ਡੋਲਫਿਨਾਂ ਦੇਖ ਰਹੇ ਜੇ ਖੇਡੀ ਜਾਂਦੀਆਂ। ਸ਼ਹਿਰ ਸੋਹਣਾ ਹੈ ਫਰੀਦਕੋਟ। ਇੱਥੇ ਇੱਕ ਵੀਰ ਆ ਰਿਹਾ, ਉਹਨੂੰ ਅਸੀਂ ਹੋਰ ਚੱਕਣਾ ਹੈ। ਤੇ ਸਾਡੇ ਕੋਲ ਥੋੜੇ ਜਿਹੇ ਬੈਗ ਆ, ਉਹ ਅਸੀਂ ਲੈਣੇ ਆ ਰੱਖ। ਬਾਕੀ ਬਾਹਰ ਜਾਣ ਦਾ ਕਰੇਜ਼ ਹੱਲੇ ਵੀ ਘਟਿਆ ਨਹੀਂ ਆ, ਹੱਲੇ ਵੀ ਸਾਈਨ ਬੋਰਡ ਬਹੁਤ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਜੇ।
ਇੱਥੇ ਆਪਣਾ ਹੀ ਹੈਗਾ ਯਾਰ।
ਇੱਥੇ ਆਪਣਾ ਹੀ ਹੈਗਾ ਇਹ ਆਪਣੇ ਗਗਨ ਛੋਲੇ ਭਟੂਰੇ।
ਇੰਸਟੀਚਿਊਟ ਵੀ ਹੈਗਾ ਇੱਥੇ, ਗਲੋਬਲ ਹੈ।
ਭੁੱਖ ਬਹੁਤ ਲੱਗੀ ਗਿੱਲ ਸਾਹਿਬ, ਕੁਝ ਖਾ ਲਈਏ। ਅੱਜ ਤੋਂ ਆਪਾਂ ਵੀ ਰਾਜਾ ਵਲੌਗਸ, ਜੋਸ਼ੀ ਵਲੌਗਸ ਤੇ ਆਪਣਾ ਕੀ ਨਾਮ ਹੋਊ? ਮੈਨੂੰ ਤਾਂ ਆਪਦਾ ਨਾਮ ਲੈਂਦੇ ਹੀ ਅਜੀਬ ਜਿਹਾ ਲੱਗਦਾ, Harry vlogs.
Harry vlog.
Hello ਵੀਰ ਜੀ, ਬੈਟਰੀ ਵਾਲੀ ਸਕੂਟਰੀ ਪਿੱਛੇ ਪਾਸੇ। ਹੈਲੋ ਵੀਰ ਜੀ, ਧਿਆਨ ਨਾਲ ਚਲਾਓ ਯਾਰ। Standard fry chicken.
ਹਾਂ।
ਚਲੋ ਦੋ ਮਿੰਟ, ਹੁਣ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਂਦੇ ਆ। ਆ ਰਿਹਾ
ਹੈਲੋ,
ਬਾ ਮੋਬਾਈਲ ਖੋਹਣ ਵਾਲਾ ਮਾਹੌਲ ਬਣ ਗਿਆ। ਸੁੱਖੀ, ਮੂੰਹ ਖੋਲ, ਦੰਦ ਨਹੀਂ ਦਿਖ ਰਹੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਲੀ ਗਿਆ। आज हम जा रहे हैं shimla को। ਸਾਡਾ ਡਰਾਈਵਰ ਆ ਮਨਰਾਜ ਦਾ ਡੈਮਨਿਕ ਟਰੈਟੋ।
ਅਸੀਂ ਸਾਰੇ ਹੀ ਆ।
ਟੰਗ ਵਿਆਹ ਚ ਦਿਖਾਉਣ ਨੂੰ ਰੱਖੇ ਨੀ ਦੀਵਾਲੀ ਤੇ ਪੜਾਕੇ। ਅੱਜ ਅਸੀਂ ਪਹੁੰਚੇ ਹਾਂ ਮਾਲ ਰੋਡ ਤੇ। ਮੇਰੇ ਨਾਲ ਆਏ ਨੇ ਤਿੰਨ ਉੱਲੂ ਦੇ ਪੱਠੇ। ਇਹਨਾਂ ਨੂੰ ਮੈਂ ਕਦੋਂ ਦਾ ਮਨਾਉਣ ਦਿਆ ਵੀ ਚੱਲੋ ਚੱਲੋ। ਇਹ ਸ਼ਾਪਿੰਗ ਇਹਨਾਂ ਨੇ ਕਰ ਲਈ ਆ।
ਮੈਂ ਕਿਹਾ ਮੈਂ ਕਿਹਾ ਘੋੜ ਮੈਂ ਘੋੜ ਸਵਾਰੀ ਕਰਨੀ, ਕਹਿੰਦਾ ਨਹੀਂ। ਮੈਂ ਕਿਹਾ ਫਿਰ ਲੌਡ ਸਵਾਰੀ ਕਰ ਲੈ।
ਓਹੋ, ਸਨੈਪ ਬਣਦੀ ਪਈ ਸੀ। ਭਈਆ ਜੀ, ਸਮਾਈਲ ਤਨਿਕ।
ਪਹਿਲਾਂ ਫੋਨ ਵੱਲ ਵੇਖਣਾ,
ਵੀਰੇ, ਤੂੰ ਤਾਂ ਵਰਿੰਦਰ ਟੁੰਮਣ ਹੀ ਲੱਗਦਾ ਪਿਆ।
ਫਿਰ ਕੈਮਰੇ ਵੱਲ ਵੇਖੀ।
ਆਏ ਓਏ। ਚੱਲ ਬੈਠ ਮਨਰਾਜ। ਉਹ ਫੜਾ ਮੂੰਹ ਤੁਹਾਡਾ, ਬਹਿੰਦੇ ਨਹੀਂ ਜੇ।
ਉਹ ਮੰਤਰੀ।
ਬਾਕੀ ਜੋ ਮਰਜ਼ੀ ਹੋ ਜੇ, ਸਨੈਪ ਤੇ ਸਟ੍ਰੀਕ ਨਹੀਂ ਟੁੱਟਣੀ ਚਾਹੀਦੀ। ਕਿਉਂ ਵੀ ਸਨੈਪ ਨਹੀਂ ਛੁੱਟਣੀ ਚਾਹੀਦੀ। ਚੱਕ ਲੂੰਗਾ ਚੱਕ ਲੱਤਾਂ ਚੱਕ। ਉਹ ਬਣ ਗਿਆ shimla ਦਾ ਮਾਹੌਲ ਬੱਲੀਏ। ਵੀਹ ਰੁਪਈਏ ਦੇ ਦੇ, shimla ਵੱਲ ਨੂੰ ਜਾਣਾ।
ਸੱਜ ਕੇ ਸੁਨੱਖੀ ਕੁੜੀ ਸਿਰੇ ਦੀ ਸ਼ੌਕੀਨ ਮੇਰੀ।